ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਮੋਢੇ ਦੀ ਸਿਲਾਈ ਲਾਉਣੀ ਦੱਸਾਂਗੇ ਬਹੁਤ ਹੀ ਆਸਾਨ ਤਰੀਕੇ ਨਾਲ। ਕਈ ਭੈਣਾਂ ਨੂੰ ਨਹੀਂ ਪਤਾ ਹੁੰਦਾ, ਉਹ ਨਾ ਐਦਾਂ ਕਰਕੇ ਉਰੋਂ ਐਦਾਂ ਸਿਲਾਈ ਲਾ ਕੇ ਮੋਢਾ ਜੋੜ ਦਿੰਦੀਆਂ ਨੇ, ਠੀਕ ਹੈ ਜੀ। ਐਦਾਂ ਐਦਾਂ ਇਦੋਂ ਬਾਅਦ ਵਿੱਚ ਇਹ ਐਦਾਂ ਹੀ ਰਹਿ ਜਾਂਦਾ, ਠੀਕ ਹੈ ਜੀ। ਕਈ ਭੈਣਾਂ ਨੂੰ ਨਹੀਂ ਪਤਾ ਹੁੰਦਾ, ਜਿਹੜੀਆਂ ਨਵਾਂ ਕੰਮ ਸਿੱਖਦੀਆਂ ਨੇ, ਆਪਾਂ ਨੇ ਅੱਜ ਉਹਨਾਂ ਲਈ ਵੀਡੀਓ ਬਣਾਈ ਆ। ਦੇਖੋ ਜੀ, ਦੋਨੇ ਪੱਲੇ ਆਪਾਂ ਨੇ ਐਦਾਂ ਲੈਣੇ ਨੇ, ਫਰੰਟ ਐਦਾਂ, ਬੈਕ ਐਦਾਂ, ਠੀਕ ਹੈ ਜੀ। ਬੈਕ ਪੱਲੇ ਨੂੰ ਆਪਾਂ ਨੇ ਐਦਾਂ ਰੱਖਣਾ ਗਾ, ਐਦਾਂ ਇਹਨੂੰ ਐਦਾਂ ਫੋਲਡ ਕਰ ਲੈਣਾ ਫਰੰਟ ਪੱਲੇ ਵਾਲੇ ਪਾਸੇ, ਠੀਕ ਹੈ ਜੀ। ਐਦਾਂ ਇਹਨੂੰ ਆਪਾਂ ਨੇ ਐਦਾਂ ਫੋਲਡ ਕਰ ਲੈਣਾ, ਐਦਾਂ ਸਿਲਾਈ ਲਾਉਣੀ ਇਹਦੇ ਉੱਪਰ ਧਰ ਕੇ, ਜਮਾ ਸੈੱਟ ਕਰਕੇ ਐਦਾਂ ਸਿਲਾਈ ਲਾਉਣੀ ਹੈ, ਠੀਕ ਹੈ। ਦੇਖੋ ਜੀ, ਐਦਾਂ ਹੋ ਜੂ ਇਹ। ਦੇਖੋ, ਪੂਰੀ ਫਿਨਿਸ਼ਿੰਗ ਆਉਂਦੀ ਹੈ ਇਸ ਤਰ੍ਹਾਂ, ਠੀਕ ਹੈ ਜੀ। ਆਪਾਂ ਦੂਜੇ ਪਾਸੇ ਵੀ ਲਾ ਕੇ ਦਿਖਾਉਣੇ ਆ ਤੁਹਾਨੂੰ ਵੀ ਕਿੱਦਾਂ ਲਾਉਣੀ ਆ। ਦੇਖੋ ਜੀ, ਦੂਜੀ ਸਾਈਡ ਤੋਂ ਵੀ ਇੱਦਾਂ, ਫਰੰਟ ਪੱਲਾ ਇੱਦਾਂ, ਬੈਕ ਇੱਦਾਂ, ਠੀਕ ਆ ਜੀ। ਇੱਦਾਂ ਧਰਨਾ, ਇੱਦਾਂ ਜਮਾ ਸਹੀ ਕਰਕੇ ਸਿਲਾਈ ਲਾਉਣੀ ਆਪਾਂ ਨੇ ਉਰੇ। ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਹੈ ਇਸ ਤਰ੍ਹਾਂ, ਦੇਖੋ ਜੀ, ਠੀਕ ਆ। ਇਸ ਤਰ੍ਹਾਂ ਆਪਾਂ ਮੋਢੇ ਦੀ ਸਿਲਾਈ ਲਾ ਸਕਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।